ਤਾਂ ਜਿਵੇਂ ਦੇ ਇੱਥੇ ਹਾਲਾਤ ਸੀਗੇ, ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਸੀਗੇ ਤਾਂ ਭੱਜ ਭੱਜ ਕੇ ਪਿੱਛੇ ਜਾਣਾ ਪੈਂਦਾ ਸੀਗਾ। ਤੁਸੀਂ ਇੱਕ ਲੱਤ ਦੇ ਸਹਾਰੇ ਇੱਥੇ ਡਟੇ ਹੋ।
ਕੋਈ ਚੱਕਰ ਹੀ ਨਹੀਂ ਯਾਰ ਵੀਰੇ, ਪੂਰੇ ਭੱਜਦੇ ਆ ਯਾਰ।
ਹਾਂ ਹਾਂ ਹਾਂ
ਯਾਰ ਬਾਈ ਯਾਰ ਦੇਖੋ, ਆਪਣੀ ਮਤਲਬ ਕਿ ਜ਼ਮੀਨਾਂ ਤੇ ਜ਼ਮੀਰਾਂ ਦੋਨੋਂ ਚੀਜ਼ਾਂ ਜੇ ਬੰਦੇ ਕੋਲ ਨਾ ਹੋਣ ਫਿਰ ਉਹਦਾ ਕੋਈ ਜੀਣ ਦਾ ਫਾਇਦਾ ਹੈ?
ਹਾਂ ਹਾਂ ਵੀ ਜਾਂਦਾ।
ਤੁਸੀਂ ਇਹਨਾਂ ਜਥੇਬੰਦੀਆਂ ਤੋਂ ਹਾਂ ਕਰਾ ਦਿਓ, ਇੱਕ ਘੰਟੇ ਵਿੱਚ ਇਹ ਸਾਰਾ ਕੁਝ ਨਾ ਪੱਟਿਆ ਮਿਲੇ ਤਾਂ ਮੈਨੂੰ ਮਿਲ ਕੇ ਫੜ ਦਿਓ।
ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵੀਰੇ ਪਿੰਡ ਮੇਰਾ ਛਲੇੜੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।
ਅੱਛਾ, ਤਾਂ ਇਦਾਂ ਹੀ ਤੁਸੀਂ ਇਹ ਸਹਾਰਾ ਲੈ ਕੇ ਇੱਥੇ ਡਟੇ ਹੋ। ਕਿੱਦਣ ਦੇ ਆਏ ਹੋ ਤੁਸੀਂ?
ਵੀਰੇ ਅਸੀਂ ਆਏ ਕੱਲ੍ਹ ਤੋਂ।
ਕੱਲ ਤੋਂ ਆਏ ਹੋ।
ਹਾਂਜੀ।
ਹਾਲਾਤ, ਮਾਹੌਲ ਕੀ ਨਜ਼ਰ ਆਉਂਦਾ?
ਨਹੀਂ ਨਹੀਂ, ਬਿਲਕੁਲ ਕੋਈ ਚੱਕਰ ਹੀ ਨਹੀਂ ਵੀਰੇ, ਠੀਕ ਠਾਕ ਹੈ।
ਹਾਂ
ਬਾਕੀ ਜਥੇਬੰਦੀਆਂ ਨੇ ਹਜੇ ਰੁਕੇ ਹੋਏ ਆ ਸਾਡੇ ਆਗੂਆਂ ਨੇ ਕਿ ਨਹੀਂ ਬੈਰੀਕੇਡ ਤੁਸੀਂ ਦੇਖੇ ਹੋਣੇ ਵੀਰੇ, ਉਸ ਦਿਨ ਥੋੜੇ ਥੋੜੇ ਰਹਿ ਗਏ, ਬਾਕੀ ਸਾਰੇ ਪੱਟ ਦਿੱਤੇ।
ਹਾਂ ਹਾਂ। ਅੱਛਾ, ਤਾਂ ਜਿਵੇਂ ਦੇ ਇੱਥੇ ਹਾਲਾਤ ਸੀਗੇ, ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਸੀਗੇ ਤਾਂ ਭੱਜ ਭੱਜ ਕੇ ਪਿੱਛੇ ਜਾਣਾ ਪੈਂਦਾ ਸੀਗਾ।
ਹਾਂਜੀ।
ਤੁਸੀਂ ਇੱਕ ਲੱਤ ਦੇ ਸਹਾਰੇ ਇੱਥੇ ਡਟੇ ਹੋ।
ਕੋਈ ਚੱਕਰ ਹੀ ਨਹੀਂ ਯਾਰ ਵੀਰੇ, ਪੂਰੇ ਭੱਜਦੇ ਆ ਯਾਰ।
ਹਾਂ ਹਾਂ ਹਾਂ
ਯਾਰ ਬਾਈ ਯਾਰ ਦੇਖੋ, ਆਪਣੀ ਮਤਲਬ ਕਿ ਜ਼ਮੀਨਾਂ ਤੇ ਜ਼ਮੀਰਾਂ ਦੋਨੋਂ ਚੀਜ਼ਾਂ ਜੇ ਬੰਦੇ ਕੋਲ ਨਾ ਹੋਣ ਫਿਰ ਉਹਦਾ ਕੋਈ ਜੀਣ ਦਾ ਫਾਇਦਾ ਹੈ?
ਹਾਂ ਹਾਂ ਹਾਂ
ਦੋਨੋਂ ਚੀਜ਼ਾਂ ਬਚਾਉਣ ਲਈ ਇੱਥੇ ਆਏ ਹੋਏ ਆ ਬਾਈ।
ਹਾਂ।
ਹਾਂ।
ਤਾਂ ਹਾਲਾਤ ਹੁਣ ਕੀ ਨਜ਼ਰ ਆਉਂਦੇ ਨੇ? ਸਰਕਾਰ ਦਾ ਰਵੱਈਆ ਕਿਵੇਂ ਦੇਖ ਰਹੇ ਹੋ?
ਤੇ ਉਹ ਯਾਰ ਬਾਈ ਸਰਕਾਰ ਇਦਾਂ ਨਹੀਂ ਮੰਨਦੀ ਹੈਗੀ।
ਹਾਂ
ਇਹਦਾ ਜਦੋਂ ਤੱਕ ਮਤਲਬ ਕਿ ਦਿੱਲੀ ਨਹੀਂ ਜਾਂਦੇ ਨਾ, ਉੱਥੇ ਜਾ ਕੇ ਜਿਵੇਂ ਪਿਛਲੀ ਵਾਰ ਹੋਇਆ ਸੀਗਾ, ਤੇ ਬਾਕੀ ਜਥੇਬੰਦੀਆਂ ਜਿੱਦਾਂ ਹੁਕਮ ਕਰਨਗੀਆਂ, ਇਹਨਾਂ ਦਾ ਹੁਕਮ ਸਿਰ ਮੱਥੇ ਆ ਫਿਰ।
ਹਾਂ ਹਾਂ ਹਾਂ। ਬਈ ਦੇਖ ਕੇ ਵੈਸੇ ਹੌਸਲਾ ਭਰਦਾ ਹੋਣਾ ਮੈਨੂੰ ਲੱਗਦਾ ਬਾਕੀ ਨੌਜਵਾਨਾਂ 'ਚ ਵੀ, ਜੇਕਰ ਬਾਈ ਜਾ ਸਕਦਾ ਦੂਜਾ ਵੀ ਜਾਂਦਾ।
ਬਾਈ ਯਾਰ ਤੁਸੀਂ ਇਹਨਾਂ ਜਥੇਬੰਦੀਆਂ ਤੋਂ ਹਾਂ ਕਰਾ ਦਿਓ, ਇੱਕ ਘੰਟੇ ਵਿੱਚ ਇਹ ਸਾਰਾ ਕੁਝ ਨਾ ਪੱਟਿਆ ਮਿਲੇ ਤਾਂ ਮੈਨੂੰ ਮਿਲ ਕੇ ਫੜ ਦਿਓ ਅੱਗੇ।
ਹਾਂ
ਨੌਜਵਾਨ ਯਾਰ ਬਾਈ ਏਡੇ ਏਡੇ ਖੜੇ ਯਾਰ, ਕੋਈ ਚੱਕਰ ਹੀ ਨਹੀਂ ਹੈਗਾ ਬਾਈ।
ਹਾਂ ਹਾਂ।
ਹਾਂ।
ਠੀਕ ਹੈ ਬਾਈ, ਤਾਂ ਇਹ ਹੌਸਲਾ ਹੈ, ਜੋਸ਼ ਹੈ ਨੌਜਵਾਨੀ ਦਾ ਜਿਹੜਾ ਇਸ ਵੇਲੇ ਕਿਸਾਨਾਂ ਦੇ ਨਾਲ ਡਟੇ ਹੋਏ ਨੇ, ਖੁਦ ਵੀ ਕਿਸਾਨ ਪਰਿਵਾਰਾਂ ਦੇ ਵਿੱਚੋਂ ਹੈਗੇ ਨੇ। ਤਾਂ ਹਰ ਰੰਗ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਬਜ਼ੁਰਗ ਨੇ ਜਿਨ੍ਹਾਂ ਦੀਆਂ 70 70 80 80 ਸਾਲ ਦੀਆਂ ਉਮਰਾਂ ਨੇ, ਉਹ ਇੱਥੇ ਮੌਜੂਦ ਹੈਗੇ ਨੇ। ਤਾਂ ਬਜ਼ੁਰਗੋ, ਕਿਵੇਂ ਆਨੰਦ ਮਾਣਦੇ ਹੋ ਧੁੱਪ ਦਾ?
ਚੜ੍ਹਦੀ ਕਲਾ ਜੀ।
ਹਾਂ, ਤਾਂ ਕਿਵੇਂ ਅੱਜ ਮਾਹੌਲ ਕਿਵੇਂ ਆ?
ਅੱਜ ਸ਼ਾਂਤ ਹੈ ਕੁਛ ਮਾਹੌਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਾ ਲੋਕਲ ਹੈ।
ਕਿੱਥੋਂ? ਲੋਕਲ?
ਹਾਂਜੀ।
ਅੱਛਾ, ਤਾਂ ਉਦੋਂ ਦੇ ਡਟੇ ਹੋ ਇੱਥੇ?
ਹਾਂਜੀ ਹਾਂ, ਉਸੇ ਦਿਨ ਤੋਂ ਬੈਠੇ।
ਠੀਕ ਹੈ, ਲੰਗਰ ਪਾਣੀ ਦਾ ਇੱਥੇ ਸਭ ਚੱਲ ਰਿਹਾ?
ਕੋਈ ਕਮੀ ਨਹੀਂ ਹੈ ਕਿਸੇ ਚੀਜ਼ ਦੀ ਵੀ। ਆਹ ਦੇਖੋ,
ਹਾਂ, ਹੁਣ ਫਿਰ ਸੰਤਰੇ ਖਾ ਰਹੇ ਹੋ?
ਸੰਤਰੇ ਖਾ ਰਹੇ ਨੇ।
ਹਾਂ, ਹੁਣ ਇੰਤਜ਼ਾਰ ਕੀਤਾ ਜਾ ਰਿਹਾ ਅਗਲੀ ਕਿਸਾਨਾਂ ਦੀ ਨੇਤਾਵਾਂ ਦੀ ਅਗਲੀ ਕਾਰਵਾਈ ਦਾ।
ਸਾਡੇ ਲੀਡਰ ਆ ਜਿਹੜੇ, ਉਹ ਜੋ ਹੁਕਮ ਕਰਨਗੇ ਉਹ ਅਸੀਂ ਅੱਗੇ ਉਸੇ ਹਿਸਾਬ ਨਾਲ ਤੁਰਾਂਗੇ।
ਹਾਂ ਹਾਂ, ਠੀਕ ਹੈ। ਜੇਕਰ ਕਿਹਾ ਕਿ ਇੱਥੇ ਬੈਠੋ ਫਿਰ ਇੱਥੇ, ਨਹੀਂ ਤਾਂ ਅੱਗੇ ਕੁਝ ਕਰੋਗੇ?
ਜੇ ਅੱਗੇ ਕਹੋਗੇ ਤਾਂ ਅੱਧੇ ਘੰਟੇ ਚ ਅੱਗੇ ਟੱਪ ਜਾਂਗੇ।
ਅੱਧੇ ਘੰਟੇ 'ਚ ਟੱਪ ਜਾਓਗੇ। ਠੀਕ ਹੈ, ਠੀਕ ਹੈ। ਤਾਂ ਇਹ ਜਿਹੜਾ ਉਹ ਜੋਸ਼ ਹੈ, ਹਿੰਮਤ ਆ। ਤਾਂ ਕਿੱਥੋਂ ਆਏ ਹੋ ਬਜ਼ੁਰਗੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਤਰਨਤਾਰਨ, ਬਾਬਾ ਸੁਰਜਨ ਜੂਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਸਾਡੇ ਨਗਰ ਦਾ ਸਰਦਾਰ ਸਾਹਿਬ ਸਿੰਘ ਜੀ ਪ੍ਰਧਾਨ, ਬਚਿੱਤਰ ਸਿੰਘ ਜੀ, ਬਿਕਰਮਜੀਤ ਸਿੰਘ ਜੀ, ਸਾਰੇ ਹੀ ਅਸੀਂ ਬਹੁਤ ਯੋਧੇ ਸਾਡੇ ਸੰਘਰਸ਼ੀ ਗੁਰਦਿਆਲ ਸਿੰਘ ਜੀ ਆਏ ਆ।
ਹੂੰ ਹਾਂ
ਅਸੀਂ ਇਸ ਮੋਰਚੇ ਨੂੰ ਸਫਲ ਬਣਾਉਣਾ ਵਾ। ਜੋ ਸਰਕਾਰਾਂ ਦੀਆਂ ਨੀਤੀਆਂ ਸਾਡੇ ਤੇ ਗੋਲੀਆਂ ਮਾਰਦੇ ਆ, ਅਸੀਂ ਸ਼ਾਂਤਮਈ ਧਰਨੇ 'ਚ ਬੈਠੇ ਆ।
ਹਾਂ
ਇਸ ਕਰਕੇ ਅਸੀਂ ਆਨੇ ਵੀ ਸਾਡੇ ਨਾਲ ਬਹਿ ਕੇ ਟੇਬਲ ਤੇ ਗੱਲ ਕਰ ਲਓ, ਤਾਂ ਜੋ ਸਾਡੇ ਨਾਲ ਜਿਹੜੀ ਇਦਾਂ ਗੱਲ ਆ, ਸਾਡੀ ਸਵਾਮੀਨਾਥਨ ਦੀ ਰਿਪੋਰਟ ਦਿਓ, ਸਾਡੀ ਐਮਐਸਸੀ ਦਿਓ, 2020 ਸੋਧ ਬਿੱਲ ਜਿਹੜਾ ਉਹ ਕਰੋ, ਸਾਡੀ ਬੱਤੀ ਦਾ ਕਰੋ, ਜਿੱਦਾਂ ਵੀ ਆ ਸਾਡਾ ਉਹ ਜਿਹੜਾ ਸਾਰਾ ਹੀ ਸਾਨੂੰ ਸਾਡੇ ਹੱਕ ਦਿਓ, ਤਾਂ ਜੋ ਅਸੀਂ ਲੜਨ ਲਈ ਬੈਠੇ ਆ।
ਹੂੰ
ਜੇਕਰ ਸਰਕਾਰ ਨਾ ਕਿਸੇ ਤੁਲ ਤੇ ਹੁਣ ਐਤਵਾਰ ਦਾ ਇਹਨਾਂ ਦਿੱਤਾ ਵਾ, ਓਨਾ ਚਿਰ ਅਸੀਂ ਸ਼ਾਂਤਮਈ ਆ, ਨਹੀਂ ਤੇ ਫਿਰ ਅਸੀਂ ਦਿੱਲੀ ਨੂੰ ਚਾਲੇ ਪਾਉਣੇ ਹੀ ਪਾਉਣੇ ਆ।
ਹਾਂ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਜਾਬਤੇ ਦੇ ਵਿੱਚ ਨੇ ਸਾਰੇ ਕਿਸਾਨ ਇਸ ਵੇਲੇ, ਕਹਿੰਦੇ ਨੇ ਕਿ ਅਸੀਂ ਜਿਹੜਾ ਇੱਥੇ ਹੀ ਰੁਕਾਂਗੇ।